ਵੀ ਮੈਂ ਆਪਦੀ ਕਿਡਨੀ ਆਪਦੇ ਘਰ ਵਾਲੇ ਨੂੰ ਦੇ ਦੂੰਗੀ ਤੇ ਉਹ ਵੀ ਠੀਕ ਹੋ ਜਾਣਗੇ ਤੇ ਅਸੀਂ ਆਪਦਾ ਵਧੀਆ ਰਵਾਂਗੇ। ਡਾਕਟਰ ਨੇ ਕਿਹਾ ਬਾਰਾਂ ਲੱਖ ਤੋਂ ਉੱਤੇ ਹੀ ਖਰਚਾ ਆ ਜਾਊਗਾ, ਕਿਹੜਾ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ। ਕਿਡਨੀ ਮੈਂ ਦੇ ਸਕਦੀ ਹਾਂ, ਪਰ ਸਾਡੇ ਕੋਲ ਪੈਸਾ ਨਹੀਂ ਹੈਗਾ। ਇਸ ਕਰਕੇ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਸਾਨੂੰ ਪੈਸੇ ਵਿੱਚ ਮਦਦ ਕੀਤੀ ਜਾਵੇ।
ਡਾਕਟਰ ਸਾਹਿਬ ਕਹਿੰਦੇ ਵੀ ਜਲਦੀ ਜਲਦੀ ਕਿਡਨੀ ਬਦਲਵਾ ਲਓ, ਨਹੀਂ ਤਾਂ ਕੁਛ ਵੀ ਹੋ ਸਕਦਾ ਹੈਗਾ, ਤੁਹਾਡੀ ਜਾਨ ਨੂੰ ਖਤਰਾ ਹੈਗਾ। ਕੋਈ ਭੈਣ ਭਰਾ ਤੋਂ ਕੋਈ ਦੇ ਜਾਂਦੇ ਹੈਗੇ ਆ ਜੀ, ਬਸ ਉਹੀ ਚੱਲਦਾ ਹੈ ਗੁਜ਼ਾਰਾ, ਅਦਰਵਾਈਜ਼ ਕੋਈ ਹੈ ਨਹੀਂ ਜੀ ਕਮਾਉਣ ਵਾਲਾ ਸਾਡੇ।
ਅਸੀਂ ਸੀਡ ਫਾਰਮ ਦੇ ਰਹਿਣ ਵਾਲੇ ਹਾਂ। ਮੇਰਾ ਨਾਂ ਕੁਲਵੰਤ ਕੌਰ ਆ। ਇਹਨਾਂ ਨੂੰ ਤਿੰਨ ਸਾਲ ਹੋ ਗਏ ਆ। ਇਹਨਾਂ ਨੂੰ ਇਹਨਾਂ ਨੂੰ ਪਹਿਲਾਂ ਪੱਥਰੀਆਂ ਦਾ ਦਰਦ ਹੋਇਆ ਸੀਗਾ। ਮੂੰਹ 'ਤੇ ਸੋਜ ਆਉਣ ਤੋਂ ਬਾਅਦ ਸਾਨੂੰ ਡਾਕਟਰਾਂ ਨੇ ਕਿਹਾ ਤੁਸੀਂ ਟੈਸਟ ਕਰਾਓ।
ਮੇਰੇ ਵੀ ਦੇਖੋ।
ਜਦੋਂ ਟੈਸਟ ਕਰਾਏ ਤੇ ਉਹਨਾਂ ਨੇ ਕਿਹਾ ਵੀ ਇਹਦੇ ਗੁਰਦੇ ਦੋਨੋਂ ਨਹੀਂ ਕੰਮ ਕਰਦੇ। ਫਿਰ ਇਹਨਾਂ ਦੀ ਦਵਾਈ ਚੱਲਦੀ ਰਹੀ ਆ। ਉਸ ਤੋਂ ਬਾਅਦ ਹੁਣ ਸਾਨੂੰ ਡਾਕਟਰਾਂ ਨੇ ਇਹ ਕਿਹਾ ਹੈ ਵੀ ਇਹਨਾਂ ਦੀਆਂ ਕਿਡਨੀਆਂ ਬਿਲਕੁਲ ਹੀ ਕੰਮ ਕਰਨਾ ਬੰਦ ਕਰ ਦਿੱਤਾ ਹੈ, ਵੀ ਤੁਸੀਂ ਇਹਨਾਂ ਦਾ ਗੁਰਦਾ ਬਦਲਾਓ।
ਹੂੰ
ਇਸ ਕਰਕੇ ਵੀ
ਤੁਸੀਂ ਕੀ ਫੈਸਲਾ ਕੀਤਾ ਫਿਰ? ਕਿੱਥੋਂ ਜਿਹੜਾ ਹੈਗਾ ਲੱਭੋਗੇ ਕਿੱਥੋਂ ਗੁਰਦਾ?
ਗੁਰਦਾ ਮੈਂ ਆਪਦਾ ਹੀ ਦੇਣਾ ਹੈ।
ਅੱਛਾ,
ਹਾਂਜੀ, ਮੈਂ
ਕੀ ਫੈਸਲਾ ਕੀਤਾ ਤੁਸੀਂ?
ਫੈਸਲਾ ਮੈਂ ਕੀਤਾ ਹੈ ਵੀ ਮੈਂ ਆਪਦੀ ਕਿਡਨੀ ਆਪਦੇ ਘਰ ਵਾਲੇ ਨੂੰ ਦੇ ਦੂੰਗੀ ਤੇ ਉਹ ਵੀ ਠੀਕ ਹੋ ਜਾਣਗੇ ਤੇ ਅਸੀਂ ਆਪਦਾ ਵਧੀਆ ਰਵਾਂਗੇ।
ਹੂੰ ਅੱਛਾ, ਗੁਜ਼ਾਰਾ ਕਿਵੇਂ ਚੱਲਦਾ ਘਰ ਦਾ ਜਿਹੜਾ ਹੈਗਾ?
ਹਾਂਜੀ,
ਕਹਿੰਦੇ ਕਿ ਬੜਾ ਦਿੱਕਤ ਆ ਰਹੀ ਹੈ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ, ਕਿੱਥੋਂ ਫਿਰ ਕਰਦੇ ਹੋ?
ਵੀ ਸਾਨੂੰ ਭੈਣਾਂ ਭਰਾ ਮਾੜਾ ਮੋਟਾ ਆਸਰਾ ਦੇ ਦਿੰਦੇ ਆ, ਇਸ ਕਰਕੇ ਸਾਡਾ ਟਾਈਮ ਪਾਸ ਹੋ ਜਾਂਦਾ ਹੈ। ਹਾਂਜੀ, ਬਹੁਤ।
ਕੀ ਕਿੰਨਾ ਖਰਚਾ ਹੋਣਾ ਉਹਦੇ ਤੇ? ਦਵਾਈਆਂ ਜਿਹੜੀਆਂ ਬਹੁਤ ਮਹਿੰਗੀਆਂ, ਇਲਾਜ ਬਹੁਤ ਮਹਿੰਗਾ, ਟ੍ਰਾਂਸਪਲਾਂਟ ਕਰਾਉਣ ਜਿਹੜਾ ਕਿੰਨਾ ਜਿਹੜਾ ਖਰਚਾ ਦੱਸਿਆ?
ਡਾਕਟਰ ਨੇ ਕਿਹਾ ਬਾਰਾਂ ਲੱਖ ਤੋਂ ਉੱਤੇ ਹੀ ਖਰਚਾ ਆ ਜਾਊਗਾ, ਕਿਹੜਾ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ।
ਅੱਛਾ। ਹੂੰ
ਕਿਡਨੀ ਮੈਂ ਦੇ ਸਕਦੀ ਹਾਂ, ਪਰ ਸਾਡੇ ਕੋਲ ਪੈਸਾ ਨਹੀਂ ਹੈਗਾ।
ਹੂੰ
ਇਸ ਕਰਕੇ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਸਾਨੂੰ ਪੈਸੇ ਵਿੱਚ ਮਦਦ ਕੀਤੀ ਜਾਵੇ।
ਫੈਸਲਾ ਕਿਉਂ ਕੀਤਾ ਕਿ ਤੁਸੀਂ ਆਪ ਦਾ ਜਿਹੜਾ ਹੈਗਾ ਕਿਡਨੀ ਜਿਹੜੀ ਆਪ ਦੀ ਆਪਦੇ ਘਰ ਵਾਲੇ ਨੂੰ ਦੇਣਗੇ, ਲੈ ਵੀ ਸਕਦੇ ਸੀਗੇ ਵੀ ਹੈ, ਤੁਹਾਨੂੰ ਵੀ ਤਕਲੀਫ ਹੋ ਸਕਦੀ ਹੈ।
ਨਹੀਂ ਜੀ, ਇਹਨਾਂ ਦੇ ਪਰਿਵਾਰ ਵਿੱਚ ਇਹਨਾਂ ਦਾ ਮਾਂ-ਬਾਪ ਨਹੀਂ ਹੈਗਾ, ਨਾ ਹੀ ਕੋਈ ਭੈਣ ਹੈਗੀ ਆ। ਇਸ ਕਰਕੇ ਵੀ ਮੈਂ ਆਪਦੀ ਕਿਡਨੀ ਦੇਣੀ ਹੈ।
ਹੂੰ
ਹਾਂਜੀ।
ਨਾਮ ਕੀ ਤੁਹਾਡਾ, ਕੀ ਤਕਲੀਫ ਕੀ ਹੈ ਮਤਲਬ?
ਮੇਰਾ ਨਾਂ ਰਾਜਵਿੰਦਰ ਸਿੰਘ ਹੈਗਾ ਜੀ। ਮੇਰੇ ਦੋਨੋਂ ਕਿਡਨੀਆਂ ਖਰਾਬ ਹੈਗੀਆਂ ਜੀ।
ਕੀ ਹੈ ਇਲਾਜ ਵਾਸਤੇ ਕੀ ਕਿਹਾ ਡਾਕਟਰਾਂ ਨੇ, ਕਦੋਂ ਤੱਕ ਜਿਹੜਾ ਹੈ ਬਦਲੀ ਕਰਨੀ?
ਡਾਕਟਰ ਸਾਹਿਬ ਕਹਿੰਦੇ ਵੀ ਜਲਦੀ ਜਲਦੀ ਕਿਡਨੀ ਬਦਲਵਾ ਲਓ, ਨਹੀਂ ਤਾਂ ਕੁਛ ਵੀ ਹੋ ਸਕਦਾ ਹੈਗਾ, ਤੁਹਾਡੀ ਜਾਨ ਨੂੰ ਖਤਰਾ ਹੈਗਾ।
ਹੂੰ ਹੂੰ ਕਿੱਥੇ ਕਿਹੜੇ ਮਹਿਕਮੇ 'ਚ ਕੰਮ ਕਰਦੇ ਸੀ ਜਾਂ ਕੀ ਕੰਮ ਕਰਦੇ ਸੀ?
ਸਰ ਮੈਂ ਪ੍ਰਾਈਵੇਟ ਬਿਜਲੀ ਬੋਰਡ 'ਚ ਕੰਮ ਕਰਦਾ ਹੈਗਾ, ਕੰਪਲੇਂਟ ਸੈਂਟਰ 'ਤੇ।
ਅੱਛਾ।
ਹਾਂਜੀ।
ਤੇ ਫਿਰ ਹੁਣ ਘਰ ਦਾ ਖਰਚਾ ਚਲਾਉਣਾ ਬੜਾ ਔਖਾ, ਤੁਹਾਡੀ ਘਰ ਵਾਲੀ ਜਿਹੜੀ ਹੈ ਉਹ ਚਲਾ ਰਹੀ ਹੈ ਸਭ ਕੁਛ।
ਹਾਂਜੀ ਸਰ, ਬਸ ਕੋਈ ਭੈਣ ਭਰਾ ਤੋਂ ਕੋਈ ਦੇ ਜਾਂਦੇ ਹੈਗੇ ਆ ਜੀ, ਬਸ ਉਹੀ ਚੱਲਦਾ ਹੈ ਗੁਜ਼ਾਰਾ, ਅਦਰਵਾਈਜ਼ ਕੋਈ ਹੈ ਨਹੀਂ ਜੀ ਕਮਾਉਣ ਵਾਲਾ ਸਾਡਾ।
ਹੂੰ। ਕਹਿੰਦੇ ਕਿ ਉਹਨਾਂ ਨੇ ਜਿਹੜਾ ਆਪਦਾ ਕਿਡਨੀ ਜਿਹੜਾ ਦੇਣ ਦਾ ਫੈਸਲਾ ਕਰ ਲਿਆ।
ਹਾਂਜੀ, ਉਹ ਤਾਂ ਉਹਨਾਂ ਦੀ ਸ਼ਾਬਾਸ਼ ਹੈ ਜੀ ਜੋ ਦੇ ਰਹੇ ਹੈਗੇ, ਮੇਰਾ ਤਾਂ ਕੋਈ ਹੈ ਨਹੀਂ ਜੀ ਅੱਗੇ ਪਿੱਛੇ ਭੈਣ ਭਰਾ ਵੀ।
ਹੂੰ। ਤੇ ਫਿਰ ਲੱਗਦਾ ਕਿ ਹੋ ਜਾਏਗਾ ਜਿਹੜਾ ਟ੍ਰਾਂਸਪਲਾਂਟ ਹੋ ਜਾਏਗਾ? ਪੈਸੇ ਵੀ ਕਹਿੰਦੇ ਕਮੀ ਹੈਗੀ, ਪੈਸਾ ਬਹੁਤ ਲੱਗਦਾ।
ਸਰ, ਇਹ ਤਾਂ ਹੁਣ ਲੋਕਾਂ ਨੂੰ ਪਤਾ ਲੱਗਣਾ ਹੈਗਾ ਜੀ, ਕੋਈ ਦੇ ਦੂਗਾ, ਸੇਵਾ ਕਰੂਗਾ ਤਾਂ ਠੀਕ ਹੈ, ਨਹੀਂ ਤਾਂ ਜੀ
ਨਹੀਂ ਤਾਂ ਫਿਰ
ਤਾਂ ਬਸ ਫਿਰ ਜੀ
ਹੂੰ।
ਕੁਛ ਵੀ ਹੋ ਸਕਦਾ ਜੀ।